ਵੱਡੇ ਘੱਲੂਘਾਰੇ ਦੇ ਦੌਰਾਨ ਤੀਹ ਤੋਂ ਪੈਂਤੀ ਹਜ਼ਾਰ ਸਿੱਖ ਸ਼ਹੀਦ ਹੋਏ, ਛੋਟੇ ਘੱਲੂਘਾਰੇ ਦੇ ਦੌਰਾਨ ਗਿਆਰਾਂ ਹਜ਼ਾਰ ਦੇ ਕਰੀਬ ਸਿੱਖ ਸ਼ਹੀਦ ਹੋਏ। ਲੇਕਿਨ ਇਹ ਪੰਜਾਬ ਤੋਂ ਬਾਹਰ ਔਰ ਦਿੱਲੀ ਤੋਂ ਅੱਗੇ ਜਾ ਕੇ ਸਿੱਖ ਜਿਹੜੇ ਹੈ ਉਹ ਸ਼ਹੀਦ ਹੁੰਦੇ ਆ, ਜਿਨ੍ਹਾਂ ਦੀ ਗਿਣਤੀ ਛੇ ਹਜ਼ਾਰ ਦੇ ਕਰੀਬ ਸੀ। ਇਹ ਸਿੱਖ ਕਿਉਂ ਸ਼ਹੀਦ ਹੁੰਦੇ ਆ, ਇਹਦਾ ਪੂਰਾ ਇਤਿਹਾਸ ਕੀ ਹੈ, ਆਪਾਂ ਇਹਨੂੰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦੇ ਅੰਦਰ ਬਹੁਤ ਸਾਰੇ ਐਸੇ ਪਰਿਵਾਰ ਹੈ ਜਿਨ੍ਹਾਂ ਪਰਿਵਾਰਾਂ ਨੇ ਪੀੜ੍ਹੀਆਂ ਤੱਕ ਸ਼ਹਾਦਤਾਂ ਦਿੱਤੀਆਂ। ਆਪਾਂ ਮਿਸਾਲ ਦੇ ਤੌਰ ਦੇ ਉੱਪਰ ਭਾਈ ਮਣੀ ਸਿੰਘ ਜੀ ਦੇ ਪਰਿਵਾਰ ਦਾ ਜਿਹੜਾ ਜ਼ਿਕਰ ਕਰਦੇ ਹਾਂ ਕਿ ਉਹਨਾਂ ਦੇ ਪਰਿਵਾਰ ਦੇ ਮੈਂਬਰ ਜਿਹੜੇ ਹੈ, ਦਾਦੇ ਪੜਦਾਦੇ, ਪੁੱਤ ਪੋਤਰੇ ਸ਼ਹੀਦ ਹੋਏ ਹੈ। ਹੋਰ ਵੀ ਬਹੁਤ ਸਾਰੇ ਐਸੇ ਪਰਿਵਾਰ ਹੈ ਜਿਹੜੇ ਪੀੜ੍ਹੀਆਂ ਤੱਕ, ਜਿਹੜੇ ਹੋਰ ਉਹਨਾਂ ਦੇ ਸਕੇ ਸੰਬੰਧੀ ਰਿਸ਼ਤੇਦਾਰਾਂ ਤੱਕ ਸ਼ਹੀਦ ਹੋਏ ਆ। ਐਸਾ ਹੀ ਇੱਕ ਪਰਿਵਾਰ ਹੈ ਜਿਹੜਾ ਪਰਿਵਾਰ ਮਾਝੇ ਦੀ ਧਰਤੀ ਦੇ ਨਾਲ ਸੰਬੰਧ ਰੱਖਦਾ ਏ, ਤੇ ਇਹ ਪਰਿਵਾਰ ਹੈ ਸਰਦਾਰ ਮਹਿਤਾਬ ਸਿੰਘ ਜੀ ਨਿਜ਼ਰਾਂ ਵਾਲਾ ਔਰ ਉਹਨਾਂ ਦੇ ਪੁੱਤਰ ਮਿਹਰ ਸਿੰਘ ਔਰ ਉਹਨਾਂ ਦੇ ਪੋਤਰੇ ਜਿਹੜੇ ਹੈ ਸਰਦਾਰ ਮਿੱਤ ਸਿੰਘ ਜੀ ਦੰਗਈ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਬਾਈ ਕਿਲੋਮੀਟਰ ਦੀ ਦੂਰੀ ਦੇ ਉੱਪਰ ਮਾਝੇ ਦਾ ਪ੍ਰਸਿੱਧ ਨਗਰ ਹੈ ਜਿਸ ਨੂੰ ਅਜਨਾਲਾ ਕਿਹਾ ਜਾਂਦਾ ਹੈ। ਅਜਨਾਲੇ ਦੀ ਧਰਤੀ ਦੇ ਉੱਪਰ ਪੈਦਾ ਹੋਏ ਸਰਦਾਰ ਮਹਿਤਾਬ ਸਿੰਘ ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਰਨ ਵਿੱਚ ਜਾਂਦੇ ਆ ਤਾਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਦੇ ਆ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਮਦਮਾ ਸਾਹਿਬ ਦੀ ਧਰਤੀ ਤੇ ਸੁਸ਼ੋਭਿਤ ਸਨ, ਉਦੋਂ ਵੀ ਅਜਨਾਲੇ ਦਾ ਪਹਿਲਾ ਨਾਮ ਨਿਜ਼ਰਾਂ ਵਾਲਾ ਸੀ। ਨਿਜ਼ਰਾਂ ਵਾਲੀ ਦੀ ਧਰਤੀ ਤੋਂ ਸਰਦਾਰ ਮਹਿਤਾਬ ਸਿੰਘ ਜੀ ਰਾਮ ਕੋਇਰ ਜੀ, ਜਿਹੜੇ ਬਾਬਾ ਬੁੱਢਾ ਸਾਹਿਬ ਜੀ ਦੀ ਅੰਸ਼ ਬੰਸ਼ ਦੇ ਵਿੱਚੋਂ ਸਨ, ਉਹਨਾਂ ਦੇ ਨਾਲ ਦਮਦਮਾ ਸਾਹਿਬ ਦੀ ਧਰਤੀ ਦੇ ਉੱਪਰ ਜਾਂਦੇ ਹੈ। ਤਾਂ ਸਰਦਾਰ ਮਹਿਤਾਬ ਸਿੰਘ ਜੀ ਜਿਹੜੇ ਸਨ, ਉਹਨਾਂ ਦੇ ਗ੍ਰਹਿ ਵਿਖੇ ਪੰਜ ਪੁੱਤਰਾਂ ਦਾ ਜਨਮ ਹੁੰਦਾ ਹੈ। ਜਿਹੜੇ ਉਹਨਾਂ ਦੇ ਵੱਡੇ ਪੁੱਤਰ ਸਨ ਸਰਦਾਰ ਮਿਹਰ ਸਿੰਘ ਜੀ, ਉਹ ਭਾਈ ਤਾਰਾ ਸਿੰਘ ਵਾਂ ਦੇ ਵੱਡੇ ਭਰਾਤਾ ਸਰਦਾਰ ਦਰਬਾਰਾ ਸਿੰਘ ਦੀ ਪੁੱਤਰੀ ਦੇ ਨਾਲ ਜਿਹੜਾ ਉਹ ਵਿਆਹੇ ਹੋਏ ਸਨ। ਤਾਂ ਭਾਵ ਕਿ ਸਰਦਾਰ ਮਿਹਰ ਸਿੰਘ ਜੀ ਦੇ ਜਿਹੜੇ ਉਧਰ ਸਹੁਰਾ ਪਰਿਵਾਰ ਹੈ ਉਹ ਸਰਦਾਰ ਤਾਰਾ ਸਿੰਘ ਵਾਂ ਵਾਲਿਆਂ ਦੇ ਘਰ ਬਣਦਾ ਹੈ। ਤਾਂ ਫਿਰ ਸਰਦਾਰ ਮਿਹਰ ਸਿੰਘ ਦੇ ਘਰ ਵੀ ਪੰਜ ਪੁੱਤਰਾਂ ਦਾ ਜਨਮ ਹੁੰਦਾ ਹੈ। ਇਹ ਸਾਰਾ ਹੀ ਪਰਿਵਾਰ ਪੰਥ ਦੀ ਖਾਤਰ ਸ਼ਹੀਦ ਹੁੰਦਾ ਹੈ, ਸਮੇਂ-ਸਮੇਂ ਦੇ ਉੱਪਰ ਜੰਗਾਂ ਯੁੱਧਾਂ ਦੇ ਵਿੱਚ ਹਿੱਸਾ ਲੈਂਦੇ ਆ। ਜਦੋਂ ਸਤਾਰਾਂ ਸੌ ਛਿਆਲੀ ਈਸਵੀ ਦੇ ਵਿੱਚ ਛੋਟਾ Ghalughara ਵਾਪਰਦਾ ਹੈ, ਉਸ ਸਮੇਂ ਦੌਰਾਨ ਸਰਦਾਰ ਮਿੱਤ ਸਿੰਘ ਜੀ, ਯਾਨੀ ਕਿ ਜਿਹੜੇ ਸਰਦਾਰ ਮਹਿਤਾਬ ਸਿੰਘ ਦੇ ਪੋਤਰੇ ਲੱਗਦੇ ਹੈ, ਸਰਦਾਰ ਮਿੱਤ ਸਿੰਘ ਦੰਗਈ ਦੇ ਤਿੰਨ ਭਰਾ ਔਰ ਇੱਕ ਉਹਨਾਂ ਦੇ ਤਾਇਆ ਸੂਰਤ ਸਿੰਘ ਜਿਹੜੇ ਹੈ ਉਹ ਛੋਟੇ ਘੱਲੂਘਾਰੇ ਵਿੱਚ ਸ਼ਹੀਦ ਹੁੰਦੇ ਹੈ। ਯਾਨੀ ਕਿ ਇਸ ਪਰਿਵਾਰ ਦੇ ਚਾਰ ਜੀ ਜਿਹੜੇ ਆ ਉਹ ਛੋਟੇ ਘੱਲੂਘਾਰੇ ਦੇ ਦੌਰਾਨ ਸ਼ਹਾਦਤ ਦਾ ਜਾਮ ਪੀ ਜਾਂਦੇ ਹੈ। ਜਿਸ ਵੇਲੇ ਦੇ ਨਾਲ ਸਿੱਖਾਂ ਦੇ ਪੈਂਹਠ ਜਥੇ ਬਣੇ ਹੋਏ ਸਨ, ਇਹਨਾਂ ਪੈਂਹਠ ਜਥਿਆਂ ਦੇ ਵਿੱਚ ਵੀ ਸਰਦਾਰ ਮਹਿਤਾਬ ਸਿੰਘ ਜੀ ਅਜਨਾਲੇ ਵਾਲਿਆਂ ਦਾ ਇੱਕ ਆਪਣਾ ਜਥਾ ਸੀ।
ਕੌਮ ਦੇ ਆਗੂ ਨਵਾਬ ਕਪੂਰ ਸਿੰਘ ਹੋਣਾਂ ਨੇ ਕਿਹਾ ਕਿ ਸਿੱਖੋ, ਸਾਡਾ ਨਿਸ਼ਾਨਾ ਇੱਕ ਹੈ, ਸਾਡਾ ਦੁਸ਼ਮਣ ਇੱਕ ਹੈ, ਫਿਰ ਅਸੀਂ ਪੈਂਹਠ ਥਾਵਾਂ ਦੇ ਉੱਪਰ ਵੰਡੇ ਹੋਏ ਹਾਂ ਕਿਉਂ? ਆਪਾਂ ਸਾਰਿਆਂ ਨੂੰ ਇਹ ਪੈਂਹਠ ਜਥੇ ਤੋੜ ਕੇ ਕੋਈ ਸਾਂਝੀ ਜਥੇਬੰਦੀ ਬਣਾਉਣੀ ਚਾਹੀਦੀ ਹੈ। ਤਾਂ ਉਸ ਵੇਲੇ ਦੇ ਨਾਲ ਪੈਂਹਠ ਜਥੇ ਜਿਹੜੇ ਸੀ ਤੋੜ ਕੇ ਗਿਆਰਾਂ ਮਿਸਲਾਂ ਦੇ ਵਿੱਚ ਪੰਥ ਨੂੰ ਵੰਡਿਆ ਗਿਆ ਔਰ ਸਰਦਾਰ ਮਹਿਤਾਬ ਸਿੰਘ ਹੋਣਾਂ ਨੇ ਉਸ ਵੇਲੇ ਆਪਣਾ ਜਥਾ ਤੋੜ ਕੇ ਆਪਣੇ ਆਪ ਨੂੰ ਡੱਲੇ ਵਾਲੀਆ ਮਿਸਲ ਦੇ ਵਿੱਚ ਸ਼ਾਮਲ ਕਰ ਲਿਆ। ਉਸ ਵੇਲੇ ਦੇ ਨਾਲ ਸਰਦਾਰ ਮਹਿਤਾਬ ਸਿੰਘ ਜੀ ਹੋਣਾਂ ਨੂੰ ਡੱਲੇ ਵਾਲੀਆ ਮਿਸਲ ਦੇ ਮੀਤ ਜਥੇਦਾਰ ਜਿਹੜਾ ਉਹ ਥਾਪ ਦਿੱਤਾ ਜਾਂਦਾ ਹੈ। ਜਿਸ ਵੇਲੇ ਦੇ ਨਾਲ ਅਬਦਾਲੀ ਭਾਰਤ ਦੇ ਉੱਪਰ ਹਮਲੇ ਕਰਦਾ ਹੈ, ਜਦੋਂ ਉਹਨੇ ਚੌਥਾ ਹਮਲਾ ਕੀਤਾ ਤੇ ਅਠਾਈ ਹਜ਼ਾਰ ਗੱਡਾ ਧਨ ਦੌਲਤ ਦੇ ਨਾਲ ਭਰ ਕੇ ਜਦੋਂ ਵਾਪਸ ਜਾ ਰਿਹਾ ਸੀ ਤੇ ਚਨਾਬ ਦਰਿਆ ਦੇ ਕੰਢੇ ਦੇ ਉੱਪਰ ਜਦੋਂ ਸਿੱਖਾਂ ਨੇ ਉਹਦੇ ਉੱਪਰ ਹਮਲਾ ਕੀਤਾ, ਇਸ ਸਮੇਂ ਦੌਰਾਨ ਸਰਦਾਰ ਮਹਿਤਾਬ ਸਿੰਘ ਜੀ ਦਾ ਜਿਹੜਾ ਮੋਢਾ ਏ ਉਹ ਢਾਲ ਸਮੇਤ ਕੱਟਿਆ ਜਾਂਦਾ ਏ। ਜਦੋਂ ਉਹਨਾਂ ਦਾ ਪੁੱਤਰ ਸਰਦਾਰ ਰੋਸ਼ਨ ਸਿੰਘ ਉਹਨਾਂ ਨੂੰ ਬਚਾਉਣ ਵਾਸਤੇ ਅੱਗੇ ਹੋਇਆ ਤੇ ਸਰਦਾਰ ਰੋਸ਼ਨ ਸਿੰਘ ਜਿਹੜੇ ਸਨ ਉਹ ਸ਼ਹੀਦ ਹੋ ਜਾਂਦੇ ਹੈ। ਇਉਂ ਵੀ ਕਿਹਾ ਜਾ ਸਕਦਾ ਹੈ ਕਿ ਸਰਦਾਰ ਮਿੱਤ ਸਿੰਘ ਜੀ ਦੰਗਈ ਜਿਹੜੇ ਸਨ ਉਹਨਾਂ ਦੇ ਦਾਦਾ ਜੀ ਦਾ ਮੋਢਾ ਕੱਟਿਆ ਗਿਆ ਔਰ ਉਹਨਾਂ ਦੇ ਇੱਕ ਤਾਇਆ ਜੀ ਜਿਹੜੇ ਸਨ ਇਹਦੇ ਵਿੱਚ ਸ਼ਹੀਦ ਹੋ ਗਏ। ਚਾਰ ਮੈਂਬਰ ਜਿਹੜੇ ਸਨ ਉਹ ਘੱਲੂਘਾਰੇ ਦੇ ਵਿੱਚ ਸ਼ਹੀਦ ਹੋ ਚੁੱਕੇ ਸੀ ਤੇ ਹੁਣ ਚੌਥਾ ਪੰਜਵਾਂ ਮੈਂਬਰ ਜਿਹੜਾ ਸੀ ਉਹ ਅਬਦਾਲੀ ਦੇ ਨਾਲ ਲੜਦਿਆਂ ਸ਼ਹੀਦ ਹੋ ਜਾਂਦਾ ਹੈ। ਹੁਣ ਬੁੱਢਾ ਜਰਨੈਲ ਸਰਦਾਰ ਮਹਿਤਾਬ ਸਿੰਘ ਜਦੋਂ ਉਹਨਾਂ ਦਾ ਮੋਢਾ ਕੱਟਿਆ ਜਾਂਦਾ ਹੈ ਤੇ ਪੰਥ ਨੇ ਫਿਰ ਫੈਸਲਾ ਕੀਤਾ ਕਿ ਜਿਹੜੀ ਮੀਤ ਜਥੇਦਾਰੀ ਸੀ ਉਹ ਫਿਰ ਮਹਿਤਾਬ ਸਿੰਘ ਦੇ ਪੁੱਤਰ ਮਿਹਰ ਸਿੰਘ ਨੂੰ ਦੇ ਦਿੱਤੀ ਜਾਂਦੀ ਹੈ, ਯਾਨੀ ਕਿ ਡੱਲੇ ਵਾਲੀਆ ਮਿਸਲ ਦੇ ਮੀਤ ਜਥੇਦਾਰ ਬਣਦੇ ਹੈ ਸਰਦਾਰ ਮਿਹਰ ਸਿੰਘ ਜੀ, ਜਿਹੜੇ ਸਰਦਾਰ ਮਿੱਤ ਸਿੰਘ ਹੋਣਾਂ ਦੇ ਪਿਤਾ ਜੀ ਲੱਗਦੇ ਸਨ। ਤਾਂ ਫਿਰ ਉਸ ਵੇਲੇ ਦੇ ਨਾਲ ਸਿੱਖਾਂ ਨੇ ਸਮੇਂ-ਸਮੇਂ ਦੇ ਉੱਪਰ ਆਪਣੀਆਂ ਕਾਰਵਾਈਆਂ ਕੀਤੀਆਂ। ਜਦੋਂ ਫੈਸਲਾ ਕੀਤਾ ਗਿਆ ਕਿ ਪੰਜਾਬ ਦੇ ਵੱਖਰੇ ਵੱਖਰੇ ਇਲਾਕੇ ਜਿਹੜੇ ਉਹਨਾਂ ਨੂੰ ਮੱਲ ਲਿਆ ਜਾਵੇ ਤੇ ਮੱਲ ਕੇ ਆਪਣਾ ਰਾਜ ਭਾਗ ਜਿਹੜਾ ਉਹ ਸਥਾਪਿਤ ਕੀਤਾ ਜਾਏ, ਤਾਂ ਫਿਰ ਇਹ ਜਿਹੜਾ ਪਰਿਵਾਰ ਹੈ ਸਰਦਾਰ ਮਿਹਰ ਸਿੰਘ ਹੋਣੀ ਜਿਹੜੇ ਹੈ ਉਹ ਥਨੇਸਰ ਤੇ ਖੇੜੀ ਸੈਯਦਾਂ ਦਾ ਇਲਾਕਾ ਜਿਹੜਾ ਉਹਦੇ ਉੱਪਰ ਜਾ ਕੇ ਕਬਜ਼ਾ ਕਰ ਲੈਂਦੇ ਆ। ਕੁੱਲ ਅੱਸੀ ਪਿੰਡਾਂ ਦੇ ਉੱਪਰ ਕਬਜ਼ਾ ਕਰਨ ਤੋਂ ਬਾਅਦ ਆਪਣੀ ਰਿਆਸਤ ਕਾਇਮ ਕੀਤੀ ਜਾਂਦੀ ਹੈ। ਤਾਂ ਫਿਰ ਇਸ ਰਿਆਸਤ ਦੇ ਵਿੱਚ ਜਿਹੜਾ ਆਪਣੇ ਨਾਮ ਦਾ ਸਿੱਕਾ ਵੀ ਜਾਰੀ ਕੀਤਾ ਜਾਂਦਾ ਹੈ। ਉਸ ਵੇਲੇ ਦੇ ਨਾਲ ਅਹਿਮਦ ਸ਼ਾਹ ਅਬਦਾਲੀ ਨੇ ਭਾਰਤ ਦੇ ਉੱਪਰ ਜਦੋਂ ਛੇਵਾਂ ਛੇਵਾਂ ਹਮਲਾ ਕੀਤਾ ਤਾਂ ਛੇਵੇਂ ਹਮਲੇ ਦੇ ਦੌਰਾਨ ਵੱਡਾ Ghalughara ਵਾਪਰਿਆ, ਜਿਹਦੇ ਵਿੱਚ ਤੀਹ ਤੋਂ ਪੈਂਤੀ ਹਜ਼ਾਰ ਸਿੱਖ ਸ਼ਹੀਦ ਹੋ ਗਿਆ। ਕੋਪਰ ਹੀੜੇ ਦੇ ਮੈਦਾਨ ਦੇ ਵਿੱਚ ਸਿੱਖ ਅਤੇ ਅਬਦਾਲੀ ਦੀਆਂ ਫੌਜਾਂ ਆਹਮੋ ਸਾਹਮਣੇ ਹੁੰਦੀਆਂ। ਸਿੱਖ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ, ਬਜ਼ੁਰਗਾਂ ਨੂੰ ਬਚਾਉਂਦੇ ਹੈ। ਤਾਂ ਵਹੀਰ ਦੀ ਰਾਖੀ ਕਰਨੀ ਹੈ ਜਿਹੜੀ, ਉਹ ਵਹੀਰ ਦੀ ਰਾਖੀ ਦੀ ਜ਼ਿੰਮੇਵਾਰੀ ਸਰਦਾਰ ਮਿਹਰ ਸਿੰਘ ਹੋਣਾਂ ਨੂੰ ਸੌਂਪ ਦਿੱਤੀ ਜਾਂਦੀ ਹੈ।
ਸਰਦਾਰ ਮੇਹਰ ਸਿੰਘ ਹੁਣੀ ਵਹੀਰ ਦੀ ਰਾਖੀ ਕਰਦਿਆਂ ਕਰਦਿਆਂ ਆਪਣੇ ਦੋ ਭਰਾਵਾਂ ਸਮੇਤ ਸ਼ਹਾਦਤ ਦਾ ਜਾਮ ਪੀ ਜਾਂਦੇ ਹੈ। ਯਾਨੀ ਕਿ ਵੱਡੇ ਘੱਲੂਘਾਰੇ ਦੇ ਦੌਰਾਨ ਇਸ ਪਰਿਵਾਰ ਦੇ ਤਿੰਨ ਮੈਂਬਰ ਜਿਹੜੇ ਸਨ ਉਹ ਸ਼ਹੀਦ ਹੋ ਜਾਂਦੇ ਹੈ। ਯਾਨੀ ਕਿ ਹੁਣ ਇਸ ਪਰਿਵਾਰ ਦੇ ਅੱਠ ਮੈਂਬਰ ਜਿਹੜੇ ਆ ਉਹ ਸ਼ਹਾਦਤ ਦਾ ਜਾਮ ਪੀ ਚੁੱਕੇ ਸਨ। ਜਦੋਂ ਸਰਦਾਰ ਮੇਹਰ ਸਿੰਘ ਜੀ ਸ਼ਹੀਦ ਹੋ ਜਾਂਦੇ ਹੈ ਤਾਂ ਫਿਰ ਡੱਲੇਵਾਲੀਆ ਮਿਸਲ ਦੀ ਜਿਹੜੀ ਮੀਤ ਜਥੇਦਾਰੀ ਹੈ ਉਹ ਸਰਦਾਰ ਮਿੱਤ ਸਿੰਘ ਹੁਣਾਂ ਨੂੰ ਸੌਂਪ ਦਿੱਤੀ ਜਾਂਦੀ ਹੈ। ਦੁਬਾਰਾ ਤੋਂ ਫਿਰ ਸਰਦਾਰ ਮਿੱਤ ਸਿੰਘ ਹੁਣਾਂ ਨੇ ਖੇੜੀ ਸੈਯਦ ਤੇ ਥਨੇਸਰ ਦੇ ਇਲਾਕੇ ਦੇ ਉੱਪਰ ਕਬਜ਼ਾ ਕਰਕੇ ਅੱਸੀ ਪਿੰਡਾਂ ਦੀ ਆਪਣੀ ਰਿਆਸਤ ਜਿਹੜੀ ਉਹ ਕਾਇਮ ਕਰ ਲਈ ਸੀ। ਆਪਣੇ ਨਾਮ ਦਾ ਸਿੱਕਾ ਜਾਰੀ ਕੀਤਾ ਜਿਹਦੇ ਉੱਪਰ ਲਿਖਿਆ ਸੀ ਅਕਾਲ ਸਹਾਇ ਮਿੱਤ ਸਿੰਘ, ਭਾਵ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਕੀਤਾ ਤੇ ਆਪਣਾ ਨਾਮ ਜਿਹੜਾ ਉਹਦੇ ਉੱਪਰ ਉਕਰਿਆ ਹੋਇਆ ਸੀ। ਤਾਂ ਫਿਰ ਉਸ ਵੇਲੇ ਦੇ ਨਾਲ ਸਰਦਾਰ ਮਿੱਤ ਸਿੰਘ ਹੁਣੀ ਜਿੱਥੇ ਦੇਗ ਤੇ ਤੇਗ ਦੇ ਧਣੀ ਸਨ, ਉਹਦੇ ਨਾਲ ਨਾਲ ਉਹ ਬਹੁਤ ਜ਼ਿਆਦਾ ਭਜਨ ਬੰਦਗੀ ਵਾਲੇ ਵੀ ਸੀ। ਜਦੋਂ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਕੇ ਬਾਹਰ ਨਿਕਲਦੇ ਤਾਂ ਜਿਹੜਾ ਵੀ ਸਵਾਲੀ ਆਉਂਦਾ ਸੀ ਉਹ ਸਵਾਲੀ ਦੀ ਪੂਰਤੀ ਕਰਦੇ, ਜਿਹੜਾ ਵੀ ਕੋਈ ਜੋ ਵੀ ਦਾਤ ਮੰਗਦਾ ਸੀ ਸਰਦਾਰ ਮਿੱਤ ਸਿੰਘ ਜਿਹੜੇ ਸਨ ਉਹਨੂੰ ਖੁਸ਼ ਹੋ ਕੇ ਉਹਨੂੰ ਉਹੀ ਚੀਜ਼ ਜਿਹੜੀ ਉਹ ਦਿਆ ਕਰਦੇ ਸੀ। ਤਾਂ ਵੱਡੇ ਘੱਲੂਘਾਰੇ ਦੇ ਦੌਰਾਨ ਸਿੱਖਾਂ ਦਾ ਵੱਡਾ ਨੁਕਸਾਨ ਹੋਇਆ ਸੀ ਔਰ ਇਹਦੇ ਵਿੱਚ ਜੈਨ ਖਾਂ ਜਿਹੜਾ ਸਰਹੰਦ ਦਾ ਸੂਬੇਦਾਰ ਉਹ ਵੀ ਸ਼ਾਮਲ ਸੀ। ਫਿਰ ਪੰਥ ਨੇ ਫੈਸਲਾ ਕੀਤਾ ਕਿ ਜੈਨ ਖਾਂ ਦੇ ਨਾਲ ਟੱਕਰ ਲਈ ਜਾ ਸਕੇ ਔਰ ਸਿੱਖਾਂ ਨੂੰ ਸਰਹੰਦ ਦੇ ਉੱਪਰ ਬਹੁਤ ਜ਼ਿਆਦਾ ਗੁੱਸਾ ਵੀ ਸੀ, ਇਸ ਕਰਕੇ ਸੀ ਕਿਉਂਕਿ ਸਰਹੰਦ ਜਿਹੜਾ ਏ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ। ਤਾਂ ਸਿੱਖਾਂ ਨੇ ਜਿਹੜਾ ਸੀ ਸਰਹੰਦ ਨੂੰ ਗੁਰੂ ਮਾਰੀ ਸਰਹੰਦ ਵੀ ਕਿਹਾ ਸੀ। ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਸਰਹੰਦ ਨੂੰ ਉਜਾੜਿਆ ਸੀ। ਤਾਂ ਹੁਣ ਪੰਥ ਨੇ ਫੈਸਲਾ ਕੀਤਾ ਕਿ ਹੁਣ ਤਾਕਤ ਹੈ, ਹੁਣ ਸਰਹੰਦ ਨੂੰ ਮਲੀਆਮੇਟ ਕਰ ਦਿੱਤਾ ਜਾਵੇ। ਫਿਰ ਜਨਵਰੀ ਸਤਾਰਾਂ ਸੌ ਚੌਂਹਠ ਈਸਵੀ ਦੇ ਵਿੱਚ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਏ ਦੀ ਅਗਵਾਈ ਹੇਠ ਗੁਰੂ ਕਾ ਖਾਲਸਾ ਸਰਹੰਦ ਤੇ ਟੁੱਟ ਕੇ ਪੈ ਜਾਂਦਾ ਹੈ। ਸਰਦਾਰ ਮਿੱਤ ਸਿੰਘ ਜੀ ਹੁਣੀ ਜਿਹੜੇ ਹੈ ਉਹ ਸਰਹੰਦ ਦੇ ਸੂਬੇਦਾਰ ਜੈਨ ਖਾਨ ਦਾ ਸਿਰ ਵੱਢ ਕੇ ਨੇਜੇ 'ਚ ਪਰੋ ਕੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੇ ਪੈਰਾਂ ਦੇ ਵਿੱਚ ਲਿਆ ਕੇ ਰੱਖ ਦਿੰਦੇ ਹੈ। ਫਿਰ ਸਿੱਖਾਂ ਨੇ ਉਸ ਵੇਲੇ ਦੇ ਨਾਲ ਸਰਹੰਦ ਨੂੰ ਜਿਹੜਾ ਸੀ ਉਹ ਢਹਿ ਢੇਰੀ ਕਰਕੇ, ਇੱਕ ਸਿੱਖ ਰਵਾਇਤ ਹੈ ਕਿ ਗਧਿਆਂ ਦੇ ਮਗਰ ਹਲ ਪਾ ਕੇ ਸਿੱਖਾਂ ਨੇ ਸਰਹੰਦ ਦੇ ਉੱਪਰ ਫੇਰ ਦਿੱਤਾ ਸੀ। ਜਿਹੜਾ ਸਰਹੰਦ ਅਸੀਂ ਅੱਜ ਵੇਖਦੇ ਹਾਂ ਇਹ ਫਿਰ ਸਤਾਰਾਂ ਸੌ ਪੈਂਹਠ ਤੋਂ ਬਾਅਦ ਵਿੱਚ ਵਸਾਇਆ ਸੀ। ਜਿਹੜਾ ਪਹਿਲਾ ਸਰਹੰਦ ਸੀ ਉਹ ਲਗਭਗ ਸਿੱਖਾਂ ਨੇ ਢਹਿ ਢੇਰੀ ਕਰ ਦਿੱਤਾ ਸੀ। ਤਾਂ ਉਸ ਵੇਲੇ ਦੇ ਨਾਲ ਫਿਰ ਸਿੱਖਾਂ ਨੇ ਜਿਹੜਾ ਸੀ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨਾਲ ਸੰਬੰਧਿਤ ਜਿਹੜੀਆਂ ਥਾਵਾਂ ਸੀ ਉਹਨਾਂ ਦੀ ਨਿਸ਼ਾਨਦੇਹੀ ਕੀਤੀ ਤੇ ਇੱਥੇ ਗੁਰਦੁਆਰੇ ਸਾਹਿਬਾਨ ਜਿਹੜੇ ਉਹ ਉਸਾਰੇ ਸੀ। ਤਾਂ ਇਸੇ ਤਰ੍ਹਾਂ ਦੇ ਨਾਲ ਜਿਵੇਂ ਸਰਹੰਦ ਦੇ ਸੂਬੇਦਾਰ ਜੈਨ ਖਾਨ ਨੇ ਅਬਦਾਲੀ ਦੀ ਮਦਦ ਕੀਤੀ ਸੀ, ਤਾਂ ਇੱਕ ਹੋਰ ਸੀ ਅਬਦਾਲੀ ਦਾ ਖਾਸਮ ਖਾਸ, ਉਹ ਸੀ ਨਜੀਬੁੱਦੌਲਾ, ਜਿਹਨੂੰ ਨਜੀਬ ਖਾਨ ਰੋਹਿਲਾ ਵੀ ਕਿਹਾ ਜਾਂਦਾ ਸੀ।
ਦਿੱਲੀ ਤੋਂ ਅਗਲੇ ਪਾਸੇ ਜਿਹੜਾ ਉਹ ਰੋਹੇਲਖੰਡ ਦਾ ਇਲਾਕਾ ਸੀ, ਜਿਵੇਂ ਭਾਰਤ ਦੇ ਵਿੱਚ ਬਾਕੀ ਹਾਕਮ ਲੁੱਟਣ ਵਾਸਤੇ ਆਏ ਸੀ, ਕੁਝ ਕੁ ਨੇ ਭਾਰਤ ਨੂੰ ਲੁੱਟਿਆ ਤੇ ਕੁਝ ਜਿਹੜੇ ਸਨ ਉਹਨਾਂ ਨੇ ਆਪਣਾ ਰਾਜ ਭਾਗ ਕਾਇਮ ਕਰ ਲਿਆ। ਇੱਦਾਂ ਹੀ ਰੋਹੇਲਖੰਡ ਦੇ ਰੋਹੇਲੇ ਲੋਕ ਜਿਹੜੇ ਸਨ ਉਹ ਵੀ ਭਾਰਤ ਦੇ ਉੱਪਰ ਹਮਲਾਵਰ ਹੋ ਕੇ ਆਏ ਸੀ, ਲੇਕਿਨ ਉਹਨਾਂ ਨੇ ਦਿੱਲੀ ਤੋਂ ਉੱਪਰਲੇ ਪਾਸੇ ਆਪਣਾ ਰੋਹੇਲਖੰਡ ਦਾ ਇਲਾਕਾ ਵਸਾਇਆ ਹੋਇਆ ਸੀ। ਤਾਂ ਨਜੀਬ ਖਾਂ ਰੋਹਿਲਾ ਜਿਹੜਾ ਸੀ ਉਹਨੇ ਆਪਣੇ ਇਲਾਕੇ ਦੇ ਵਿੱਚ ਆਪਣੀ ਹਕੂਮਤ ਕਾਇਮ ਕੀਤੀ ਹੋਈ ਸੀ। ਤਾਂ ਵੱਡੇ ਘੱਲੂਘਾਰੇ ਦੇ ਦੌਰਾਨ ਨਜੀਬ ਖਾਂ ਰੋਹਿਲੇ ਨੇ ਅਬਦਾਲੀ ਦੀ ਮਦਦ ਕੀਤੀ ਸੀ। ਸਿੱਖਾਂ ਦੇ ਮਨ ਅੰਦਰ ਉਹਦੇ ਪ੍ਰਤੀ ਬਹੁਤ ਜ਼ਿਆਦਾ ਰੋਸ ਸੀ ਔਰ ਸਿੱਖ ਚਾਹੁੰਦੇ ਸੀ ਕਿ ਜਿਵੇਂ ਜੈਨ ਖਾਨ ਨੂੰ ਸੋਧਿਆ ਏ, ਇੱਦਾਂ ਹੀ ਇੱਕ ਵਾਰ ਨਜੀਬ ਖਾਂ ਰੋਹਿਲੇ ਨਾਲ ਵੀ ਟੱਕਰ ਲੈਣੀ ਚਾਹੀਦੀ ਹੈ। ਤਾਂ ਉਸ ਵੇਲੇ ਚੀਫ ਕਮਾਂਡਰ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਸਰਦਾਰ ਮਿੱਤ ਸਿੰਘ ਦੰਗਈ ਹੁਣਾਂ ਨੂੰ ਜਿਹੜਾ ਸੀ ਭੇਜਿਆ ਕਿ ਤੁਸੀਂ ਜਾ ਕੇ ਨਜੀਬ ਖਾਂ ਰੋਹਿਲੇ ਦੀ ਚੰਗੀ ਤਰ੍ਹਾਂ ਦੇ ਨਾਲ ਖੁੰਬ ਠੱਪ ਕੇ ਆਓ, ਕਿਉਂਕਿ ਸਰਦਾਰ ਮਿੱਤ ਸਿੰਘ ਦੰਗਈ ਜਿਹੜੇ ਸਨ ਉਹ ਦੰਗਈ ਉਹਨਾਂ ਨੂੰ ਕਿਹਾ ਹੀ ਇਸੇ ਕਰਕੇ ਜਾਂਦਾ ਸੀ ਕਿਉਂਕਿ ਉਹ ਦੰਗਾ ਕਰਨ ਵਿੱਚ ਭਾਵ ਜੰਗ ਯੁੱਧ ਕਰਨ ਵਿੱਚ ਬਹੁਤ ਜ਼ਿਆਦਾ ਮਾਹਿਰ ਸੀ। ਉਹਨਾਂ ਨੂੰ ਜੰਗ ਦੀ ਹਰ ਤਰ੍ਹਾਂ ਦੀ ਤਕਨੀਕ ਜਿਹੜੀ ਸੀ ਪਤਾ ਸੀ, ਜੰਗ ਦੇ ਨੁਕਤੇ ਉਹਨਾਂ ਨੂੰ ਪਤਾ ਸੀ। ਇਸ ਕਰਕੇ ਪੰਥ ਜਿਹੜਾ ਸੀ ਉਹਨਾਂ ਨੂੰ ਮੂਹਰਲੀਆਂ ਕਤਾਰਾਂ ਦੇ ਵਿੱਚ ਨਾਲ ਰੱਖਦਾ ਸੀ। ਤਾਂ ਇੱਧਰ ਅਬਦਾਲੀ ਵੀ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਮਾਛੀਵਾੜੇ ਦੇ ਕੋਲ ਬੈਠਾ ਹੋਇਆ ਸੀ। ਨਜੀਬ ਖਾਂ ਰੋਹਿਲਾ ਜਿਹੜਾ ਹੈ ਰੋਜ਼ ਦੀਆਂ ਜੰਗਾਂ ਯੁੱਧਾਂ ਦੇ ਕਰਕੇ ਬਿਮਾਰ ਹੋ ਗਿਆ ਤੇ ਬਿਮਾਰ ਹੋ ਕੇ ਉਹ ਗਿਆਰਾਂ ਮਈ ਸਤਾਰਾਂ ਸੌ ਸਤਾਹਠ ਈਸਵੀ ਨੂੰ ਅਬਦਾਲੀ ਦੇ ਕੋਲੋਂ ਛੁੱਟੀ ਲੈ ਕੇ ਆਪਣੇ ਇਲਾਕੇ ਦੇ ਵਿੱਚ ਵਾਪਸ ਚਲਿਆ ਜਾਂਦਾ ਹੈ। ਇੱਧਰ ਗੁਰੂ ਕਾ ਖਾਲਸਾ ਸਰਦਾਰ ਮਿੱਤ ਸਿੰਘ ਜੀ ਹੁਣੀ ਜਿਹੜੇ ਸਨ ਉਹ ਨਾਲ ਖਾਲਸਾ ਪੰਥ ਨੂੰ ਲੈ ਕੇ ਕਰੀਬ ਦਸ ਹਜ਼ਾਰ ਫੌਜ ਲੈ ਕੇ ਦਿੱਲੀ ਤੋਂ ਉੱਪਰਲੇ ਪਾਸੇ ਜਾ ਕੇ ਟੁੱਟ ਕੇ ਪੈ ਜਾਂਦੇ ਆ, ਜਿਹਦਾ ਜ਼ਿਕਰ ਪੰਥ ਪ੍ਰਕਾਸ਼ ਵਿੱਚ ਵੀ ਕੀਤਾ ਹੋਇਆ ਹੈ ਕਿ ਡੱਲੇ ਵਾਲੀਆ ਮਿਸਲ ਮੈਂ ਤਾਰਾ ਸਿੰਘ ਅਖਾਏ, ਤਿਸ ਡੇਰੇ ਮਿੱਤ ਸਿੰਘ ਰਹੇ ਤਿੰਨ ਜੋ ਮਤੇ ਪਕਾਏ। ਕਿ ਸਿੱਖਾਂ ਨੇ ਆਪਣਾ ਮਤਾ ਪਾਸ ਕੀਤਾ। ਕਿਹੜਾ ਮਤਾ ਪਾਸ ਕੀਤਾ? ਜਮਨਾ ਟੱਪ ਲੰਘ ਪਈਏ ਸਵੇਰੇ, ਵੀ ਜਮਨਾ ਟੱਪ ਕੇ ਨਜੀਬ ਖਾਂ ਰੋਹਿਲੇ ਦੇ ਇਲਾਕੇ ਦੇ ਉੱਪਰ ਹਮਲਾ ਕਰ ਦਈਏ। ਸਿੱਖਾਂ ਨੇ ਜਿਹੜਾ ਸੀ ਉਸ ਵੇਲੇ ਦੇ ਨਾਲ ਜਮਨਾ ਤੋਂ ਪਾਰ ਹਮਲਾ ਕਰ ਦਿੱਤਾ, ਜਿਹੜਾ ਅੱਜ ਕੱਲ੍ਹ ਯੂਪੀ ਦਾ ਇਲਾਕਾ ਹੈ, ਉੱਤਰ ਪ੍ਰਦੇਸ਼ ਦਾ ਇਲਾਕਾ ਹੈ। ਇਸ ਇਲਾਕੇ ਦੇ ਵਿੱਚ ਮੇਰਠ ਹੋਵੇ, ਹੋਰ ਜਿਹੜੇ ਇਲਾਕੇ ਸਨ ਉਹਨਾਂ ਦੇ ਉੱਪਰ ਸਿੱਖਾਂ ਨੇ ਸਫਾਇਆ ਕਰਤਾ, ਨਾਲੇ ਦੁਸ਼ਟਾਂ ਨੂੰ ਸੋਧਿਆ ਤੇ ਨਾਲੇ ਧਨ ਦੌਲਤ ਲੁੱਟਮਾਰ ਜਿਹੜੀ ਸੀ ਉਹ ਕਰਕੇ ਬਹੁਤ ਜ਼ਿਆਦਾ ਧਨ ਦੌਲਤ ਇਕੱਠਾ ਕਰ ਲਿਆ। ਇੱਥੋਂ ਤੱਕ ਕਿ ਸਿੱਖਾਂ ਨੇ ਘੋੜਿਆਂ ਦੇ ਉੱਪਰ ਵੀ ਧਨ ਦੌਲਤ ਜਿਹੜਾ ਉਹ ਲੱਦ ਲਿਆ ਸੀ। ਜਦੋਂ ਨਜੀਬ ਖਾਂ ਰੋਹਿਲੇ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਸਿੱਖਾਂ ਨੇ ਬਹੁਤ ਜ਼ਿਆਦਾ ਲੁੱਟਮਾਰ ਕੀਤੀ ਹੈ ਤੇ ਮੇਰੇ ਇਲਾਕੇ ਦੇ ਵਿੱਚ ਸਫਾਇਆ ਕਰਤਾ ਹੈ, ਉਹਨੇ ਇਸ ਸੁਨੇਹਾ ਜਿਹੜਾ ਅਬਦਾਲੀ ਨੂੰ ਭੇਜਿਆ ਕਿ ਮੇਰੀ ਮਦਦ ਕਰ। ਉਸ ਵੇਲੇ ਅਬਦਾਲੀ ਨੇ ਆਪਣੇ ਦੋ ਜਰਨੈਲ ਜਹਾਨ ਖਾਨ ਤੇ ਜ਼ਾਬਤਾ ਖਾਨ ਨੂੰ ਭੇਜਿਆ ਕਿ ਤੁਸੀਂ ਨਜੀਬ ਖਾਂ ਰੋਹਿਲੇ ਦੀ ਮਦਦ ਕਰੋ। ਉਹ ਦੋ ਸੌ ਮੀਲ ਦਾ ਪੰਧ ਤੈਅ ਕਰਕੇ ਅਬਦਾਲੀ ਦੀ ਫੌਜ ਜਿਹੜੀ ਹੈ ਉਹ ਅਠਾਰਾਂ ਮਈ ਵਾਲੇ ਦਿਨ ਸਿੱਖਾਂ ਨੂੰ ਆਣ ਕੇ ਘੇਰਾ ਪਾ ਲੈਂਦੀ ਹੈ।
ਰਾਤ ਦਾ ਵੇਲਾ ਸੀ, ਖਾਲਸਾ ਪੰਥ ਜਿਹੜਾ ਉਹ ਖਿਲਰਿਆ ਹੋਇਆ ਸੀ। ਸਿੱਖਾਂ ਨੂੰ ਉਹਦੇ ਆਉਣ ਦਾ ਪਤਾ ਤੇ ਲੱਗ ਚੁੱਕਾ ਸੀ, ਪਰ ਖਾਲਸਾ ਫੌਜ ਨੂੰ ਇਕੱਠਿਆਂ ਨਾ ਕੀਤਾ ਜਾ ਸਕਿਆ। ਜਦੋਂ ਉੱਨੀ ਮਈ ਸਤਾਰਾਂ ਸੌ ਸਤਾਹਠ ਦਾ ਦਿਨ ਚੜ੍ਹਦਾ ਏ ਤਾਂ ਫਿਰ ਇੱਕ ਪਾਸੇ ਉਹ ਨਜੀਬ ਖਾਂ ਰੋਹਿਲਾ ਤੇ ਅਬਦਾਲੀ ਦੀ ਫੌਜ, ਦੂਜੇ ਪਾਸੇ ਖਿੰਡਿਆ ਫੁੰਡਿਆ ਖਾਲਸਾ ਪੰਥ ਸੀ। ਤਾਂ ਫਿਰ ਉਸ ਵੇਲੇ ਟੱਕਰ ਹੁੰਦੀ ਹੈ। ਸਰਦਾਰ ਮਿੱਤ ਸਿੰਘ ਹੋਣੀ ਜਿਹੜੇ ਆ ਉਹ ਫਿਰ ਰਣਨੀਤੀ ਘੜਦੇ ਹੈ, ਨਾਲੇ ਅਬਦਾਲੀ ਦੀਆਂ ਫੌਜਾਂ ਨਾਲ ਲੜਨਾ ਹੈ, ਨਾਲੇ ਨਾਲੇ ਪਿੱਛੇ ਨੂੰ ਹਟਦਾ ਜਾਣਾ ਹਟਦੇ ਜਾਣਾ ਹੈ ਤੇ ਆਪਾਂ ਜਮਨਾ ਨੂੰ ਪਾਰ ਕਰ ਜਾਣਾ ਹੈ। ਇੱਦਾਂ ਕਰਦੇ ਕਰਦੇ ਸਿੱਖ ਜਿਹੜੇ ਲੜਦੇ ਪਿੱਛੇ ਨੂੰ ਹਟ ਰਹੇ ਸਨ, ਅਚਨਚੇਤ ਇੱਕ ਗੋਲੀ ਆਣ ਕੇ ਸਰਦਾਰ ਮਿੱਤ ਸਿੰਘ ਜੀ ਦੇ ਘੋੜੇ ਨੂੰ ਲੱਗਦੀ ਹੈ, ਜਿਹਦੇ ਕਰਕੇ ਘੋੜਾ ਜਦੋਂ ਮਰਦਾ ਹੈ ਤੇ ਉਹ ਡਿੱਗਦਾ ਹੈ। ਸਰਦਾਰ ਮਿੱਤ ਸਿੰਘ ਹੋਣਾਂ ਦਾ ਪੈਰ ਰਕਾਬ ਦੇ ਵਿੱਚ ਫਸ ਜਾਂਦਾ ਹੈ। ਪੰਥ ਪ੍ਰਕਾਸ਼ ਦੇ ਕਰਤਾ ਰਤਨ ਸਿੰਘ ਜੀ ਭੰਗੂ ਲਿਖਦੇ ਹੈ, ਮੱਧ ਰਕਾਬੇ ਪੱਗ ਫਸ ਗਇਓ, ਕਿ ਉਹਨਾਂ ਦਾ ਪੈਰ ਰਕਾਬ ਦੇ ਵਿੱਚ ਫਸ ਗਿਆ। ਫਿਰ ਜਹਾਨ ਖਾਨ ਤੇ ਜਾਬਤਾ ਖਾਨ ਦੀਆਂ ਫੌਜਾਂ ਨੇ ਹਮਲਾ ਕੀਤਾ। ਭਾਵੇਂ ਕਿ ਸਿੱਖਾਂ ਨੇ ਆਪਣੇ ਜਥੇਦਾਰ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਅਫਗਾਨਾਂ ਦਾ ਹਮਲਾ ਭਾਰੀ ਪੈ ਗਿਆ ਔਰ ਸਰਦਾਰ ਮਿੱਤ ਸਿੰਘ ਜੀ ਹੋਣਾਂ ਦਾ ਸੀਸ ਕੱਟ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਸ ਸਾਰੇ ਕੁਝ ਦੇ ਦੌਰਾਨ ਛੇ ਹਜ਼ਾਰ ਖਾਲਸਾ ਸ਼ਹੀਦ ਹੋ ਜਾਂਦਾ ਹੈ, ਛੇ ਹਜ਼ਾਰ ਸਿੱਖ ਜਿਹੜੇ ਸਨ ਉਹ ਸ਼ਹੀਦ ਹੋ ਜਾਂਦੇ ਹੈ। ਔਰ ਫਿਰ ਉਸ ਵੇਲੇ ਦੇ ਨਾਲ ਨਜੀਬ ਖਾਂ ਰੋਹਿਲੇ ਨੇ ਛੇ ਹਜ਼ਾਰ ਸਿੱਖਾਂ ਦੇ ਸਿਰ ਕੱਟ ਕੇ ਅਠਾਰਾਂ ਗੱਡਿਆਂ ਦੇ ਉੱਪਰ ਲੱਦੇ ਗਏ, ਲੱਦ ਕੇ ਇਹ ਅਠਾਰਾਂ ਗੱਡੇ ਭਰ ਕੇ ਉਹਨੇ ਪੰਜਾਬ ਦੇ ਵਿੱਚ ਅਬਦਾਲੀ ਵਾਲੇ ਪਾਸੇ ਨੂੰ ਤੋਰੇ ਸੀ। ਜਦੋਂ ਛੇ ਹਜ਼ਾਰ ਸਿੱਖਾਂ ਦੇ ਸਿਰ ਕੱਟ ਕੇ ਅਠਾਰਾਂ ਗੱਡੇ ਭਰ ਕੇ ਨਜੀਬ ਖਾਂ ਰੋਹਿਲਾ ਜਿਹੜਾ ਏ ਉਹ ਪੰਜਾਬ ਵਾਲੇ ਪਾਸੇ ਨੂੰ ਭੇਜਦਾ ਏ, ਤਾਂ ਰਸਤੇ ਦੇ ਵਿੱਚ ਇਸ ਗੱਲ ਦਾ ਪਤਾ ਖਾਲਸਾ ਫੌਜਾਂ ਨੂੰ ਲੱਗ ਜਾਂਦਾ ਹੈ। ਦਲ ਖਾਲਸਾ ਦੇ ਮੁਖੀ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਤੇ ਸਰਦਾਰ ਮਿੱਤ ਸਿੰਘ ਹੁਣਾਂ ਦੇ ਜਿਹੜੇ ਭਤੀਜੇ ਸਨ ਕਿ ਨੋਧ ਸਿੰਘ ਜੀ, ਭਾਗ ਸਿੰਘ ਜੀ, ਉਹਨਾਂ ਨੇ ਜਿਹੜਾ ਸੀ ਫਿਰ ਅਫਗਾਨੀ ਫੌਜਾਂ ਦੇ ਉੱਪਰ ਹਮਲਾ ਕਰ ਦਿੱਤਾ। ਹਮਲਾ ਕਰਕੇ ਤੇ ਉਹ ਅਫਗਾਨ ਫੌਜਾਂ ਹਾਰ ਕੇ ਭੱਜ ਜਾਂਦੀਆਂ। ਉਹ ਫਿਰ ਜਿਹੜੇ ਅਠਾਰਾਂ ਗੱਡੇ ਸਿੱਖਾਂ ਦੇ ਸਿਰਾਂ ਦੇ ਲੱਦੇ ਹੋਏ ਸਨ, ਉਹਨਾਂ ਦਾ ਸੰਸਕਾਰ ਤੇਈ ਮਈ ਸਤਾਰਾਂ ਸੌ ਸਤਾਹਠ ਈਸਵੀ ਨੂੰ ਮੁਗਲ ਸਰਾਏ ਦੇ ਕੋਲ ਕੀਤਾ ਜਾਂਦਾ ਹੈ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਬਣਿਆ ਹੋਇਆ ਹੈ। ਫਿਰ ਜਿਹੜੀ ਮਿੱਤ ਸਿੰਘ ਹੋਣਾਂ ਦੀ ਰਿਆਸਤ ਸੀ, ਉਹਨੂੰ ਉਹਨਾਂ ਦੇ ਭਤੀਜਿਆਂ ਨੇ ਆਪਸ ਦੇ ਵਿੱਚ ਵੰਡ ਲਿਆ। ਜਿਹੜੀ ਖੇੜੀ ਸੈਯਦ ਸੀ, ਉਹਨੂੰ ਅੱਜ ਕੱਲ੍ਹ ਖੇੜੀ ਨੋਧ ਸਿੰਘ ਦੇ ਨਾਮ ਨਾਲ ਯਾਦ ਕੀਤਾ ਜਾਂਦਾ ਹੈ। ਉਹ ਅੱਜ ਵੀ ਯਾਦ ਦਿਲਾਉਂਦੀ ਹੈ ਕਿ ਇੱਥੇ ਕਦੇ ਸਿੱਖਾਂ ਦਾ ਰਾਜ ਹੁੰਦਾ ਸੀ। ਇੱਦਾਂ ਕਰਕੇ ਛੇ ਹਜ਼ਾਰ ਸਿੱਖ ਜਿਹੜਾ ਏ ਉਹ ਸ਼ਹਾਦਤ ਦਾ ਜਾਮ ਪੀ ਜਾਂਦਾ ਏ। ਤੇ ਇਹ ਪਰਿਵਾਰ ਜਿਹੜਾ ਸਰਦਾਰ ਮਹਿਤਾਬ ਸਿੰਘ ਅਜਨਾਲੇ ਦਾ ਪਰਿਵਾਰ ਸੀ, ਜਿਹਦੇ ਪਰਿਵਾਰ ਦੇ ਨੌ ਮੈਂਬਰ ਜਿਹੜੇ ਹੈ ਪੰਥ ਦੀ ਖਾਤਰ ਸ਼ਹਾਦਤ ਦਾ ਜਾਮ ਪੀ ਜਾਂਦੇ ਹੈ। ਐਸੇ ਸੂਰਬੀਰ ਯੋਧਿਆਂ ਦੀ ਕਰਨੀ ਨੂੰ ਪ੍ਰਣਾਮ ਕਰੀਏ ਤੇ ਉਹਨਾਂ ਦੇ ਦਰਸਾਏ ਰਸਤੇ ਤੇ ਚੱਲਣ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।